ਤਸਵੀਰਾਂ ਦੇ ਵਿੱਚ ਜੋ ਤੁਸੀਂ ਗੱਡੀ ਨੂੰ ਅੱਗ ਲੱਗੀ ਦੇਖ ਰਹੇ ਹੋ, ਇਹ ਬਾਘਾ ਪੁਰਾਣਾ ਦੇ ਪਿੰਡ ਫੂਲੇ ਵਾਲਾ ਕੋਲ ਦੀ ਘਟਨਾ ਹੈ, ਜਿੱਥੇ ਆਈ ਵੀਹ ਕਾਰ ਨੂੰ ਇੱਕਦਮ ਭਿਆਨਕ ਅੱਗ ਲੱਗ ਗਈ। ਵਾਹਿਗੁਰੂ ਦੀ ਮਿਹਰ ਸਦਕਾ ਗੱਡੀ ਨੂੰ ਚਲਾ ਰਿਹਾ ਡਰਾਈਵਰ ਗੱਡੀ ਵਿੱਚੋਂ ਨਿਕਲ ਗਿਆ ਅਤੇ ਇੱਕਦਮ ਲਾਟਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਮੌਕੇ ਤੇ ਹੀ ਰਾਹਗੀਰਾਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਅੱਗ ਤੇ ਕਾਬੂ ਪਾਇਆ। ਇਹ ਦੱਸ ਦਈਏ ਕਿ ਤੁਹਾਨੂੰ ਇਹ ਘਟਨਾ ਜੋ ਤੁਸੀਂ ਦੇਖ ਰਹੇ ਹੋ, ਬਾਘਾ ਪੁਰਾਣਾ ਦੇ ਪਿੰਡ ਫੂਲੇ ਵਾਲਾ ਕੋਲ ਦੀ ਘਟਨਾ ਹੈ, ਜਿੱਥੇ ਆਈ ਵੀਹ ਨੂੰ ਰਾਸਤੇ ਵਿੱਚ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਲੱਗਿਆ, ਪਰ ਮੌਕੇ ਤੇ ਲੋਕਾਂ ਨੇ ਹਿੰਮਤ ਦਿਖਾਉਂਦਿਆਂ ਹੋਇਆਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਡਰਾਈਵਰ ਦਾ ਇਸ ਵਿੱਚ ਬਚਾਅ ਹੋ ਗਿਆ ਹੈ। ਸੋ ਤੁਸੀਂ ਧਿਆਨ ਰੱਖਿਆ ਕਰੋ, ਜਿਸ ਸਮੇਂ ਵੀ ਤੁਸੀਂ ਰਾਸਤੇ ਵਿੱਚ ਸਫ਼ਰ ਕਰਦੇ ਹੋ, ਗੱਡੀ 'ਤੇ ਜਾਂਦੇ ਹੋ, ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਤੁਹਾਡੀ ਗੱਡੀ ਦੀ ਜਿਹੜੀ ਸੂਈ ਆ ਉਹ ਗਰਮ ਵਾਲੀ ਜਿਹੜੀ ਆ ਓਵਰ ਤਾਂ ਨਹੀਂ ਹੋ ਰਹੀ, ਜਾਂ ਤੁਹਾਡੀ ਗੱਡੀ ਦਾ ਪੱਖਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਸੋ ਅਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਦੇਣ ਦੇ ਨਾਲ ਅਜਿਹੇ ਵੱਡੇ ਹਾਦਸੇ ਹੋਣੋਂ ਬਚ ਸਕਦੇ ਨੇ। ਸੋ ਧਿਆਨ ਰੱਖਿਆ ਕਰੋ। ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਮਿਹਰ ਕਰੇ ਕਿ ਅਜਿਹਾ ਹਾਦਸਾ ਕਿਸੇ ਨਾਲ ਵੀ ਨਾ ਵਾਪਰੇ। ਚਲੋ ਬਚਾਅ ਹੋਇਆ, ਇਸ ਵਿੱਚ ਜਿਹੜਾ ਹੈਗਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਅਪਾਰ ਕਿਰਪਾ ਦੇ ਸਦਕਾ ਡਰਾਈਵਰ ਗੱਡੀ ਵਿੱਚੋਂ ਬਾਹਰ ਨਿਕਲ ਗਿਆ ਸਹੀ ਸਲਾਮਤ। ਸੋ ਪਿਛਲੇ ਦਿਨੀ ਵੀ ਤੁਸੀਂ ਆ ਦੋ ਦਿਨ ਪਹਿਲਾਂ ਦੀ ਇਹ ਖਬਰ ਆ, ਬਰਨਾਲਾ ਕੋਲ ਇੱਕ ਗੱਡੀ ਨੂੰ ਭਿਆਨਕ ਅੱਗ ਲੱਗੀ ਸੀ। ਉਹ ਅਲਟੋ ਗੱਡੀ ਸੀ ਜੋ ਕਿ ਬਰਨਾਲਾ ਤੋਂ ਮੋਗੇ ਨੂੰ ਆ ਰਿਹਾ ਸੀ। ਉਹ ਡਰਾਈਵਰ ਗੱਡੀ ਦੇ ਵਿੱਚ ਹੀ ਜਲ ਗਿਆ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਆਪਣਾ ਧਿਆਨ ਰੱਖਿਆ ਕਰੋ, ਜਦੋਂ ਵੀ ਗੱਡੀ ਨੂੰ ਤੁਸੀਂ ਚਲਾਉਂਦੇ ਤਾਂ ਉਸਦਾ ਤੇਲ ਪਾਣੀ ਜ਼ਰੂਰ ਚੈੱਕ ਕਰ ਲਿਆ ਕਰੋ, ਸੋ ਤਾਂ ਕਿ ਅਜਿਹੀ ਘਟਨਾ ਅੱਗੇ ਤੋਂ ਨਾ ਵਾਪਰੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਭਿਆਨਕ ਅੱਗ ਲੱਗ ਚੁੱਕੀ ਹੈ ਗੱਡੀ ਨੂੰ, ਔਰ ਮੌਕੇ ਤੇ ਜਿਹੜੇ ਮੌਜੂਦ ਲੋਕ ਆ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਲਗਾ ਰਹੇ ਨੇ, ਫਾਇਰ ਬ੍ਰਿਗੇਡ ਆਈ ਆ, ਗੱਡੀ ਤੇ ਜਿਹੜਾ ਅੱਗ ਤੇ ਕਾਬੂ ਪਾ ਲੈਂਦੇ ਆ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ news punjab di ਚੈਨਲ ਤੇ।